ਮੇਰਾ ਪ੍ਰੀਤਮ ਸਿੰਘ ਨਾਮ ਹੈ ਜੀ।
ਵੀਰੇ, ਐਕਸੀਡੈਂਟ ਹੋਇਆ, ਕਿਹੜੀ ਜਗ੍ਹਾ ਹੋਇਆ ਤੁਹਾਡਾ?
ਇਹ ਚੀਮਾ ਚੌਂਕ ਦੇ ਪੁਲ ਦੇ ਉੱਪਰ ਹੋਇਆ ਬਾਈ।
ਅੱਛਾ, ਤੁਹਾਡੀ ਕਾਰ ਸੀਗੀ?
ਗੱਡੀ ਮੇਰੀ ਆਪਣੀ ਹੈ ਜੀ।
ਅੱਛਾ, ਕੀ ਹੋਇਆ, ਕਿ ਕਿੱਦਾਂ ਹੋਇਆ ਤੇ ਕਦੋਂ ਹੋਇਆ?
ਮੁੰਡੇ ਆਪਣੇ ਕੋਲ ਲੈ ਕੇ ਗਏ ਸੀ, ਕਿਸੇ ਕੰਮ ਜਾਣਾ ਸੀਗਾ ਤੇ ਉਹ ਦੱਸ ਰਹੇ ਨੇ, ਕਹਿੰਦੇ ਵੀ ਬੱਸ ਦੇ ਅੱਗੇ ਕੋਈ ਬੰਦਾ ਆ ਗਿਆ ਸੀਗਾ, ਉਹਨੇ ਉਹਨੂੰ ਬਚਾਉਣ ਦੇ ਚੱਕਰ 'ਚ ਬ੍ਰੇਕ ਲਾਈ ਜੀ, ਮਗਰ ਗੱਡੀ ਸਾਡੀ ਸੀਗੀ, ਸਾਡੀ ਗੱਡੀ ਬੱਸ ਦੇ ਵਿੱਚ ਵੱਜ ਗਈ।
ਅੱਛਾ, ਤੇ ਕੀ ਨੁਕਸਾਨ ਕੀ ਹੋਇਆ?
ਹਾਂਜੀ। ਨੁਕਸਾਨ ਭਾਜੀ ਹੁਣ ਇੰਜਣ ਵੀ ਇੱਕ ਹਿਸਾਬ ਦਾ ਡੈਡ ਹੀ ਹੈ ਬਿਲਕੁਲ, ਤੇ ਮੂਹਰੋਂ ਬਿਲਕੁਲ ਬੋਨਟ ਵਗੈਰਾ ਖਤਮ ਆ, ਯਾਨੀ ਕਿ ਮੂਹਰੋਂ ਗੱਡੀ ਅੰਦਰ ਏਅਰ ਬੈਗ ਖੁੱਲ ਚੁੱਕੇ ਨੇ, ਸਾਰੀ ਗੱਡੀ ਡੈਮੇਜ ਆ ਮੂਹਰੋਂ ਦੀ।
ਹਾਂਜੀ। ਤੇ ਕਾਰ ਦੇ ਵਿੱਚ ਕਿੰਨੇ ਲੋਕ ਸਵਾਰ ਸੀ ਜਦੋਂ ਇਹ ਹਿੱਟ ਹੋਇਆ?
ਇਹ ਭਾਜੀ ਦੋ ਤਿੰਨ ਮੁੰਡੇ ਸੀਗੇ ਜੀ, ਜਿਹੜਾ ਡਰਾਈਵਿੰਗ ਕਰ ਰਿਹਾ ਸੀ ਉਹ ਆਪਣਾ ਫਰੈਂਡ ਹੈ ਜੀ, ਉਹ ਮੁੰਡੇ ਦੇ ਕੋਲੋਂ ਗੱਡੀ ਵੱਜੀ ਹੈ, ਉਹਦੇ ਪੈਰ ਦੇ ਸੱਟ ਲੱਗੀ ਆ, ਰਾਘਵ ਨਾਮ ਆ ਮੁੰਡੇ ਦਾ।
ਉਹਦਾ ਨਾਂ ਰਾਘਵ।
ਅੱਛਾ ਜੀ।
ਤੇ ਮੁੰਡਾ ਗਿਆ ਜੀ ਪੱਟੀਆਂ ਵਗੈਰਾ ਕਰਾਉਣ ਤੇ ਵਾਪਸ ਆ ਰਿਹਾ, ਫਿਰ ਅਸੀਂ ਟੋਕ ਕਰਾ ਕੇ ਲੈ ਕੇ ਜਾਣੀ ਗੱਡੀ।
ਤੇ ਹੁਣ ਏਅਰ ਬੈਗ ਵੀ ਖੁੱਲ ਗਏ, ਮਤਲਬ ਲੱਗਦਾ ਵੀ ਸਪੀਡ ਕਾਫੀ ਹੋਊਗੀ ਜਦੋਂ ਹਿੱਟ ਹੋਇਆ।
ਏਅਰ ਬੈਗ ਵੀ ਖੁੱਲ੍ਹ ਗਏ। ਸਪੀਡ ਭਾਜੀ ਉਹ ਮੁੰਡਾ ਦੱਸ ਰਿਹਾ, ਕਹਿੰਦਾ ਵੀ ਹੁਣ ਮੇਨ ਰੋਡ ਆ, ਹਾਈਵੇ ਹਨਾ, ਕਹਿੰਦਾ ਵੀ 40-50 ਦੀ ਸਪੀਡ ਸੀਗੀ ਸਾਡੀ, ਜੋ ਜੈਨੂਅਨਲੀ ਇੱਥੇ ਸਪੀਡ ਲਿਮਟ ਆ ਉਹਦੇ ਅਕੋਰਡਿੰਗ ਉਹ ਚੱਲਦਾ ਪਿਆ ਸੀ ਮੁੰਡਾ।
ਨੰਬਰ ਪਲੇਟ ਵੀ ਪਿਛਲੀ ਦੇਖਿਆ ਵੀ ਹੈ ਨਹੀਂ ਨੰਬਰ ਪਲੇਟ।
ਇਹ ਭਾਜੀ ਅਸੀਂ ਆਪ ਹੀ ਲਾਈ ਹੈ ਜੀ, ਕਿਉਂਕਿ ਗੱਡੀ ਆਪਣੀ ਚਲੋ ਸਾਰਿਆਂ ਨੂੰ ਪਤਾ ਸੀ ਗੱਡੀ ਦੇ, ਇਸੇ ਕਰਕੇ ਨੰਬਰ ਪਲੇਟ ਲਾਈ ਹੋਈ ਹੈ।
ਅਸੀਂ ਆਪ ਹੀ ਲਾਈ।
ਸਾਡੇ ਕੋਲੇ ਪਈ ਹੈ ਗੱਡੀ ਦੇ ਵਿੱਚ,
ਸਾਡੇ ਕੋਲੇ ਹੈ ਨੰਬਰ ਪਲੇਟ,
ਅੱਛਾ, ਹੁਣ ਲਾਈ ਹੈ ਤੁਸੀਂ?
ਅਸੀਂ ਵਿੱਚ ਹੀ ਆਪ ਰੱਖੀ, ਹੁਣੇ ਹੀ ਲਾਈ ਹੈ, ਆਪ ਲਈ, ਚਲੋ ਵੀ ਨੰਬਰ ਸਾਡਾ ਵੀ ਵਿੱਚ ਨਾ ਆਵੇ ਨਾ, ਕਿਤੇ ਲੋਕਾਂ ਨੂੰ ਪਤਾ ਨਾ ਲੱਗੇ ਜ਼ਿਆਦਾ, ਉਹਦੇ ਕਰਕੇ ਗੱਡੀ ਯਾਨੀ ਕਿ ਕਾਫੀ ਪਤਾ।
ਅਸੀਂ ਆਪ ਆ ਕੇ ਲਾਈ ਹੈ ਜੀ। ਮਸ਼ਹੂਰ ਹੈ ਗੱਡੀ ਐਵੇਂ ਕੰਮ।
ਨੰਬਰ ਤਾਂ ਤਾਂ ਲਾਣਾ ਬਣਦਾ ਸੀ ਨਾ ਜੇ ਤੁਹਾਡੇ ਵੱਲੋਂ ਕੋਈ ਐਕਸੀਡੈਂਟ ਜਾਣ ਕੇ ਕੀਤਾ ਜਾਵੇ ਤਾਂ ਅਚਾਨਕ ਹੋ ਗਿਆ।
ਹਾਂ, ਨਹੀਂ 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 ਭਾਜੀ, ਇਹ ਤਾਂ ਲਾਈ ਹੈ ਜੀ, ਪਤਾ ਹਾਂ ਅਚਾਨਕ ਹੋਇਆ ਹੋਇਆ।
ਸਰ, ਇਹਦਾ ਤੁਹਾਨੂੰ ਆਪ ਹੀ ਦਿਖ ਰਿਹਾ, ਅਚਾਨਕ ਹੋਇਆ ਐਕਸੀਡੈਂਟ, ਮੂਹਰੇ ਗੱਡੀ ਵੱਜੀ ਹੈ।
ਉਹ ਤਾਂ ਬੱਸ ਨੇ ਬ੍ਰੇਕ ਮਾਰੀ, ਉਹਨੇ ਇੱਕ ਬੰਦੇ ਨੂੰ
ਹਾਂ
ਹਾਂਜੀ ਹਾਂਜੀ, ਪਿੱਛੇ ਵੱਜੀ ਆ।
ਬਚਾਉਣ ਦੀ ਕੋਸ਼ਿਸ਼ ਕੀਤੀ, ਪਿੱਛੋਂ ਤੁਹਾਡਾ ਹਿੱਟ ਹੋ ਗਿਆ।
ਹਾਂਜੀ,
ਪਿੱਛੋਂ ਸਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ।
ਉਹ ਤਾਂ ਅਸੀਂ ਆਪ ਆ ਗਏ।
ਹਾਂ ਹਾਂਜੀ, ਆਈ
ਤੇ ਪੁਲਿਸ ਆਈ ਹੈ ਮੌਕੇ ਤੇ ਹੁਣ?
ਹਾਂਜੀ, ਮੌਕੇ ਤੇ ਪੁਲਿਸ ਨੂੰ ਆ ਗਈ।
ਹੋਈ ਜੀ ਮੌਕੇ ਤੇ।
ਕੀ ਕਾਰਵਾਈ ਕਰ ਰਹੀ ਪੁਲਿਸ?
ਕਾਰਵਾਈ ਕਹਿੰਦੇ ਪਏ ਨੇ ਜੀ, ਹੁਣ ਕਰਾਂਗੇ ਗੱਲਬਾਤ, ਜਿਹੜੇ ਬੰਦੇ ਕਰਕੇ ਐਕਸੀਡੈਂਟ ਹੋਇਆ ਜਾਂ ਬੱਸ ਵਾਲਿਆਂ ਨਾਲ ਗੱਲ ਕਰਨਗੇ।
ਪਰ ਕਹਿੰਦੇ ਉਹਦੇ ਵੀ ਸੱਟਾਂ ਬਹੁਤ ਲੱਗੀਆਂ, ਜਿਹੜਾ ਸਵਾਰ ਜਿਹੜਾ ਸੜਕ ਪਾਰ ਕਰ ਰਿਹਾ।
ਜਿਹੜਾ ਮੂਹਰੇ ਆਇਆ ਜੀ ਉਹਦੀ ਫਿਰ ਗਲਤੀ ਆ, ਚੱਲਦੇ ਰੋਡ ਦੇ ਵਿੱਚ ਆ ਰਹੇ, ਇੱਥੋਂ ਕ੍ਰੋਸਿੰਗ ਵਾਲੀ ਕੋਈ ਜਗ੍ਹਾ ਹੀ ਨਹੀਂ ਹੈਗੀ, ਮੇਨ ਹਾਈਵੇ ਦੇ ਉੱਪਰੋਂ ਪੁਲ ਦੇ ਉੱਪਰੋਂ ਦੀ ਕ੍ਰੋਸ ਕਰਨ ਦਾ ਬਣਦਾ ਨਹੀਂ ਸੀਗਾ ਜੀ ਉਹਦਾ, ਉਹਦੇ ਕਰਕੇ ਹੁਣ ਦੋ ਗੱਡੀਆਂ ਦਾ ਨੁਕਸਾਨ ਹੋ ਚੁੱਕਿਆ ਜੀ।
ਪੁਲ ਦੇ ਉੱਪਰੋਂ ਕ੍ਰੋਸਿੰਗ।
ਠੀਕ ਹੈ।
ਜੀ ਸਰ।
ਮੇਰਾ ਨਾਮ ਬੋਹੜ ਸਿੰਘ ਜੀ।
ਤਾਂ ਵੀਰ ਜੀ, ਇਹ ਬੱਸ ਤੁਸੀਂ ਚਲਾ ਰਹੇ ਸੀ ਰੋਡਵੇਜ਼?
ਹਾਂਜੀ ਵੀਰ ਜੀ।
ਅੱਛਾ, ਕੀ ਹਾਦਸਾ ਕੀ ਹੋਇਆ ਵੀ ਪਿੱਛੋਂ ਗੱਡੀ ਹਿੱਟ ਹੋਈ ਹੈ?
ਹਾਦਸਾ ਵੀਰ ਜੀ ਇਸ ਤਰ੍ਹਾਂ ਹੋਇਆ ਜੀ, ਮੈਂ ਆਪਣੇ ਧਿਆਨ ਆ ਰਿਹਾ ਸੀ ਜੀ, ਠੀਕ ਹੈ ਜੀ। ਗਾਲ ਬੰਨੇ ਉਹ ਇੱਕਦਮ ਬੰਦਾ ਭੱਜ ਕੇ ਸੜਕ ਕ੍ਰਾਸ ਕਰ ਗਿਆ ਜੀ, ਠੀਕ ਹੈ ਵੀਰ ਜੀ। ਉਹ ਉਹਨੂੰ ਹਿੱਟ ਹੋਣ ਕਰਕੇ ਉਹ ਥੱਲੇ ਡਿੱਗ ਪਿਆ ਤੇ ਮੈਨੂੰ ਯਕਦਮ ਗੱਡੀ ਡੱਕਣੀ ਪੈ ਗਈ ਜੀ। ਮਗਰੋਂ ਆ ਵੀਰਾਂ ਨੇ ਲਿਆ ਕੇ ਵਿੱਚ ਮਾਰ ਲਈ ਜੀ।
ਅੱਛਾ ਜੀ, ਤੇ ਕੋਈ ਜ਼ਖਮੀ ਹੋਇਆ?
ਹਾਂਜੀ ਵੀਰ ਜੀ, ਉਹ ਜਿਹੜਾ ਗਾੜੀ ਬੰਦਾ ਉਹਦੇ ਮਾਮੂਲੀ ਸੱਟਾਂ ਹੈਗੀਆਂ, ਉਹਨੂੰ ਹਸਪੀਟਲ ਰੈਫਰ ਕਰਤਾ ਜੀ।
ਅੱਛਾ ਜੀ, ਤੇ ਗੱਡੀ ਵਿੱਚ ਕਿੰਨੇ ਸੀ, ਕਾਰ ਵਿੱਚ ਕਿੰਨੇ ਲੋਕ?
ਗੱਡੀ ਦੇ ਵਿੱਚ 3 ਤੋਂ 4 ਜਣੇ ਸਵਾਰ ਸੀ ਜੀ।
ਅੱਛਾ, ਤੇ ਹੁਣ ਮੌਕੇ ਤੇ ਹੈਗੇ ਕੋਈ?
ਨਹੀਂ ਵੀਰ ਜੀ, ਉਹ ਮੌਕੇ ਤੇ ਆਪ ਤਾਂ ਕੋਈ ਹੈਗਾ ਨਹੀਂ, ਪਰ ਬਾਕੀ ਜਿਨ੍ਹਾਂ ਦੀ ਗੱਡੀ ਉਹ ਖੁਦ ਵੀਰ ਹੁਣ ਆਏ ਆ।
ਗੱਡੀ ਦੇ ਏਅਰ ਬੈਗ ਵੀ ਖੁੱਲੇ, ਕਿੰਨੀ ਸਪੀਡ ਹੋਏਗੀ ਜਦੋਂ ਉਹ ਹਿੱਟ ਹੋਇਆ?
ਵੀਰ ਜੀ, ਹੁਣ ਮੈਂ ਤੇ ਆਪਣੀ ਗੱਡੀ ਚਲਾ ਰਿਹਾ ਸੀ, ਮਗਰੋਂ ਤੁਸੀਂ ਆਪਣੇ ਹਿਸਾਬ ਲਾ ਲਓ ਵੀ ਜਿਹੜੇ ਹਿਸਾਬ ਨਾਲ ਹਿੱਟ ਹੋਈ ਤੇ ਏਅਰ ਬੈਗ ਕਿੰਨੀ ਸਪੀਡ ਤੇ ਖੋਲ ਸਕਦੇ ਆ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਪਹੁੰਚ ਗਏ ਜੀ, ਪਹੁੰਚ ਗਏ।
ਕੀ ਕਾਰਵਾਈ ਕਰ ਰਹੀ ਪੁਲਿਸ?
ਬਸ ਉਹ ਆਪਣੇ ਇਨਵੈਸਟੀਗੇਸ਼ਨ ਚਾਲੂ ਕਰ ਰੱਖੀ ਉਹਨੇ ਜੀ, ਪੁੱਛ ਪੜਤਾਲ ਕਰ ਰਹੀ ਹੈ ਜੀ।
ਤੇ ਬੱਸ ਦੀਆਂ ਜਿਹੜੀਆਂ ਸਵਾਰੀਆਂ ਸੇਫ ਨੇ?
ਹਾਂਜੀ, ਉਹ ਬਾਕੀ ਸਵਾਰੀਆਂ ਸਭ ਸੇਵ, ਉਹ ਆਪਾਂ ਦੂਜੀ ਗੱਡੀ 'ਚ ਟ੍ਰਾਂਸਫਰ ਕਰਕੇ ਉਹਨਾਂ ਨੂੰ ਭੇਜਤਾ ਜੀ।
ਸਵਾਰੀ ਦੇ ਤਾਂ ਨਹੀਂ ਕਿਤੇ ਲੱਗੀ ਸੱਟ ਸੁੱਟ?
ਹਾਂਜੀ, ਨਹੀਂ ਜੀ, ਨਹੀਂ ਨਹੀਂ
ਸਵਾਰੀ ਦੇ ਤਾਂ ਨਹੀਂ ਕਿਤੇ ਲੱਗੀ? ਮਤਲਬ ਕਹਿ ਸਕਦੇ ਹਾਂ ਵੀ ਜਿਹੜਾ ਸੜਕ ਪਾਰ ਕਰ ਰਿਹਾ ਇਹ ਬੰਦਾ, ਉਹਦੇ ਕਰਕੇ ਜਿਹੜਾ ਸਾਰਾ ਐਕਸੀਡੈਂਟ ਹੋਇਆ।
ਜੀ ਸਰ, ਜੀ ਸਰ।
ਸੱਟ ਨਹੀਂ ਆਈ। ਅੱਛਾ, ਕੀ ਕਾਰਨ ਕੀ ਸੀ, ਕਿੱਦਾਂ ਹੋਇਆ ਐਕਸੀਡੈਂਟ, ਥੋੜਾ ਦੱਸ ਦੋਗੇ?
ਬਾਕੀ ਦੇਖਦੇ ਇਨਵੈਸਟੀਗੇਸ਼ਨ ਚ ਕੀ ਨਿਕਲ। ਉਹ ਭੀੜ ਸੀਗੀ, ਉਹ ਯਕਦਮ ਕਹਿੰਦੇ ਸੜਕ ਕ੍ਰੋਸ ਕਰ ਰਿਹਾ ਸੀ ਥਰਡ ਪਰਸਨ, ਉਹ ਜਿਹਦੇ ਸੱਟ ਆਈ ਆ।
ਹਾਂਜੀ।
ਉਹ ਬੱਸ ਨੇ ਬ੍ਰੇਕ ਮਾਰਤੀ, ਪਿੱਛੇ ਆ ਗੱਡੀ ਲੱਗ ਗਈ ਸੀ, ਇਹ ਵੀ ਵਿੱਚ ਵੱਜ ਗਈ।
ਭਾਜੀ
ਅੱਛਾ, ਹੁਣ ਸੱਟ ਕਿਹਦੇ ਲੱਗੀ, ਜਿਹੜਾ ਜਿਹੜਾ ਸੜਕ ਪਾਰ ਕਰ ਰਿਹਾ ਸੀ?
ਹਾਂ, ਜਿਹੜਾ ਉਹ ਰੋਡ ਉੱਪਰੋਂ ਕ੍ਰੋਸ ਕਰ ਰਿਹਾ ਸੀ ਨਾ ਜਿਹੜਾ ਬੰਦਾ, ਉਹਦੇ ਲੱਗੀ ਉਹ।
ਅੱਛਾ ਜੀ।
ਜਿਹੜੇ ਗੱਡੀ ਵਾਲੇ ਸੀ, ਇਹ ਭਾਜੀ ਕੌਣ ਸੀਗੇ?
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਇਹ ਮੁੰਡੇ ਲੋਕਲ ਹੀ ਰਹਿਣ ਵਾਲੇ ਆ ਇੱਥੋਂ ਦੇ, ਇਹ ਬੱਸ ਦੇ ਪਿੱਛੇ ਹੀ ਜਾ ਰਹੇ ਸੀ, ਉਹ ਬੱਸ ਨੇ ਯਕਦਮ ਬ੍ਰੇਕ ਮਾਰੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਤੇ ਸਮਰਾਲਾ ਚੌਂਕ ਵੱਲ ਨੂੰ ਜਾ ਰਹੀ ਸੀ ਬੱਸ ਵੀ, ਆ ਗੱਡੀ ਵੀ ਉੱਧਰ।
ਤੇ ਕੀ
ਬਾਕੀ ਦੇਖਦੇ ਹੁਣ ਇਨਵੈਸਟੀਗੇਸ਼ਨ ਚ ਕੀ ਆਉਂਦਾ।
ਹਤਾ ਹੱਤੀ ਹੋਈ ਆ ਭਾਜੀ? ਹਤਾ ਹੱਤੀ ਹੋਈ, ਕੀ ਨੁਕਸਾਨ ਹੋਇਆ?
ਨੁਕਸਾਨ ਤਾਂ ਗੱਡੀਆਂ ਦਾ ਚਲੋ ਜਾਨੀ ਨੁਕਸਾਨ ਕੋਈ ਨਹੀਂ ਹੋਈ ਹਜੇ ਤੱਕ। ਉਹ ਬੰਦੇ ਦੇ ਸੱਟ ਆਈ, ਉਹ ਮਾੜੀ ਮੋਟੀ, ਉਹ ਸਿਵਲ ਹਸਪੀਟਲ ਲੈ ਗਏ।
ਕਾਰਵਾਈ ਕੀ ਕੀਤੀ ਜਾ ਰਹੀ ਹੈ?
ਦੇਖਦੇ ਹਾਂ ਹਜੇ ਤਾਂ ਫਿਲਹਾਲ ਉਹਦੇ ਦੇਖਦੇ ਉਹਦੇ ਕਿੰਨੀ ਕੁ ਸੱਟ ਆਈ ਹੈ।
ਪਤਾ ਲੱਗਿਆ ਗਲਤੀ ਕਿਹਦੀ ਨਿਕਲੀ ਹੈ?
ਗਲਤੀ ਤਾਂ ਉਹ ਸੜਕ ਉੱਪਰੋਂ ਪਾਰ ਕਰ ਰਿਹਾ, ਵੈਸੇ ਬਣਦਾ ਨਹੀਂ ਹੈਗਾ ਪੁਲ ਦੇ ਉੱਪਰੋਂ ਸੜਕ ਪਾਰ ਕਰਨਾ, ਕਿਉਂਕਿ ਹਾਈਵੇ ਆ, ਹਾਈਵੇ ਦੇ ਕਰਕੇ ਉੱਪਰੋਂ ਵੈਸੇ ਵਾਜਬ ਨਹੀਂ ਹੈਗਾ ਪੁਲ ਪਾਰ ਕਰਨਾ।
ਜਿਹੜੇ ਕਾਰ ਵਿੱਚ ਲੋਕ ਸਵਾਰ ਸੀ, ਉਹਨਾਂ ਸੱਟਾਂ ਲੱਗੀਆਂ ਕੁਝ?
ਨਹੀਂ, ਉਹ ਤਾਂ ਭੱਜ ਹੀ ਗਏ, ਗੱਡੀ ਜਦੋਂ ਵੱਜੀ ਉਹ ਮੌਕੇ ਤੋਂ ਹੀ ਭੱਜ ਗਏ ਉਹ।
ਭੱਜ ਗਏ। ਗੱਡੀ ਦੀ ਏਅਰ ਬੈਗ ਵਗੈਰਾ ਵੀ ਖੁੱਲ ਗਿਆ, ਹਿੱਟ ਕਾਫੀ ਜ਼ੋਰ ਦੀ ਹੋਈ ਹੋਣੀ।
ਹਾਂ, ਉਹਨਾਂ ਦੇ ਉਹ ਹਾਂ, ਉਹਨੇ ਯਕਦਮ ਬ੍ਰੇਕ ਮਾਰੀ ਹੋਣੀ, ਉਹਦਾ ਸਾਰਾ ਕੁਝ ਹੀ ਖੁੱਲ ਗਿਆ।
ਨਹੀਂ ਨਹੀਂ ਹੋ ਰਹੀ ਆ।
ਵੀਰੇ, ਭੱਜਿਆ ਨਹੀਂ ਹੈਗਾ ਮੁੰਡਾ ਗਿਆ, ਉਹਦੇ ਪੈਰ ਤੇ ਸੱਟ ਲੱਗੀ ਆ। ਉਹ ਕਹਿੰਦਾ ਮੈਂ ਵੀਰੇ
ਤੇ ਜੇ ਜਿਸ ਹਿਸਾਬ ਨਾਲ ਭਾਜੀ ਏਅਰਬੈਗ ਖੁੱਲਿਆ, ਇਸ ਹਿਸਾਬ ਨਾਲ ਸਪੀਡ ਤੇਜ਼ ਹੋ ਸਕਦੀ ਆ।
ਚਲੋ ਫਿਲਹਾਲ ਤਾਂ ਦੇਖੋ ਸੈਂਸਿਟਿਵ ਆ, ਬਾਕੀ ਇਹਦੇ ਬਾਰੇ ਕੀ ਕਹਿ ਸਕਦੇ ਹਾਂ, ਬਾਕੀ ਦੇਖਦੇ ਇਨਵੈਸਟੀਗੇਸ਼ਨ ਕਰਕੇ ਦੇਖ।
ਠੀਕ ਹੈ ਜੀ, ਠੀਕ ਹੈ।